ਐ ਸਿੱਖੀ ਦੇ ਵਾਰਸੋ, ਇੱਕ ਅਰਜ਼ ਗੁਜ਼ਾਰਾਂ ਮੈਂ, ਦਸਮੇਸ਼ ਪਿਤਾ ਦੇ ਲਾਲਾਂ ਦਾ ਜੀ ਕਿਵੇਂ ਕਰਜ਼ ਉਤਾਰਾਂ ਮੈਂ। ਦਸਮੇਸ਼ ਪਿਤਾ ਦੇ ਲਾਲਾਂ ਦਾ ਜੀ ਕਿਵੇਂ ਕਰਜ਼ ਉਤਾਰਾਂ ਮੈਂ। ਚਮਕੌਰ ਸਾਹਿਬ ਦੀ ਧਰਤੀ ਤੇ ਇੱਕ ਜੰਗ ਵਿਲੱਖਣ ਹੋਈ ਸੀ। ਅਜੀਤ ਜੁਝਾਰ ਦੀ ਵੇਖ ਸ਼ਹਾਦਤ ਕਾਇਨਾਤ ਵੀ ਰੋਈ ਸੀ। ਵਿੰਨੀ ਛਾਤੀ ਫੱਟ ਅਨੇਕਾਂ ਦਿਸਦੇ ਜਦੋਂ ਨਿਹਾਰਾਂ ਮੈਂ। ਦਸਮੇਸ਼ ਪਿਤਾ ਦੇ ਲਾਲਾਂ ਦਾ ਜੀ ਕਿਵੇਂ ਕਰਜ਼ ਉਤਾਰਾਂ ਮੈਂ। ਅਜੀਤ ਸਿੰਘ ਜਦ ਆਗਿਆ ਲੈ ਕੇ ਮੈਦਾਨੇ ਜੰਗ ਵਿੱਚ ਆਇਆ ਸੀ। ਐਸੇ ਜੌਹਰ ਵਿਖਾਏ ਬਾਬੇ, ਲੱਖਾਂ ਨੂੰ ਭੜਥੂ ਪਾਇਆ ਸੀ। ਤੇਜ਼ ਹਵਾ ਤੋਂ ਤੇਗ ਚਲਾਵੇ, ਕਿੰਜ ਦੱਸਾਂ ਅਜ਼ਬ ਨਜ਼ਾਰਾ ਮੈਂ। ਦਸਮੇਸ਼ ਪਿਤਾ ਦੇ ਲਾਲਾਂ ਦਾ ਜੀ ਕਿਵੇਂ ਕਰਜ਼ ਉਤਾਰਾਂ ਮੈਂ। ਵੇਖ ਸ਼ਹਾਦਤ ਵੱਡੇ ਵੀਰ ਦੀ, ਜੁਝਾਰੂ ਬਣ ਜੁਝਾਰ ਗਿਆ। ਵਾਂਗ ਵੀਰ ਦੇ ਖੂਬ ਲੜਾਂਗਾ, ਪਿਤਾ ਗੁਰੂ ਨੂੰ ਜਾ ਕਿਹਾ। ਸਤਿਗੁਰ ਬੋਲੇ ਗਲ ਨਾਲ ਲਾ ਕੇ, ਤੈਨੂੰ ਹੱਥੀਂ ਅੱਜ ਸਵਾਰਾਂ ਮੈਂ। ਦਸਮੇਸ਼ ਪਿਤਾ ਦੇ ਲਾਲਾਂ ਦਾ ਜੀ ਕਿਵੇਂ ਕਰਜ਼ ਉਤਾਰਾਂ ਮੈਂ। ਤੀਰ ਕਮਾਨ ਤੇ ਖੰਜਰ ਛੋਟਾ, ਛੋਟੀ ਹੱਥ ਤਲਵਾਰ ਫੜੀ।
ਡੋਰ ਸਾਹਾਂ ਦੀ ਕੱਟਦੀ ਜਾਵੇ, ਜਿਸ ਦੇ ਉੱਤੇ ਜਾ ਵਰੀ। ਲੜਦੇ ਲੜਦੇ ਜਾਨ ਵਾਰ ਗਏ, ਉਹਨਾਂ ਤੋਂ ਕੀ ਵਾਰਾਂ ਮੈਂ। ਦਸਮੇਸ਼ ਪਿਤਾ ਦੇ ਲਾਲਾਂ ਦਾ ਜੀ ਕਿਵੇਂ ਕਰਜ਼ ਉਤਾਰਾਂ ਮੈਂ। ਦਾਦੀ ਮਾਂ ਤੇ ਛੋਟੇ ਪੋਤੇ ਕੈਦ ਵਜ਼ੀਰੇ ਪਾ ਦਿੱਤੇ। ਮਹੀਨਾ ਪੋਹ ਦਾ ਕੱਕਰ ਬਰਸੇ, ਵਿੱਚ ਠੰਡੇ ਬੁਰਜ ਬਿਠਾ ਦਿੱਤੇ। ਦਾਦੀ ਮਾਂ ਨੇ ਕੋਲ ਬਿਠਾ ਕੇ, ਕੋਲ ਬਿਠਾ ਕੇ ਦਾਦੀ ਮਾਂ ਨੇ ਦਿੱਤੇ ਸਬਕ ਹਜ਼ਾਰਾਂ ਨੇ। ਦਸਮੇਸ਼ ਪਿਤਾ ਦੇ ਲਾਲਾਂ ਦਾ ਜੀ ਕਿਵੇਂ ਕਰਜ਼ ਉਤਾਰਾਂ ਮੈਂ। ਸੂਬਾ ਕਹਿੰਦਾ ਛੱਡੋ ਸਿੱਖੀ, ਤੁਸਾਂ ਸਿੱਖੀ ਤੋਂ ਕੀ ਲੈਣਾ ਏ। ਜੇ ਸਿੱਖ ਰਹੋਗੇ ਵਾਂਗ ਸਿੱਖਾਂ ਦੇ, ਤੁਹਾਨੂੰ ਮਰਨਾ ਪੈਣਾ ਏ। ਮੇਰੀ ਮੰਨੋ ਐਸ਼ ਕਰੋਗੇ, ਇਹ ਦੇਵਾਂ ਤਖਤ ਹੀ ਸਾਰਾ ਮੈਂ। ਦਸਮੇਸ਼ ਪਿਤਾ ਦੇ ਲਾਲਾਂ ਦਾ ਕਿਵੇਂ ਕਰਜ਼ ਉਤਾਰਾਂ ਮੈਂ। ਇਹ ਸਿੱਖੀ ਸਾਡੀ ਜਿੰਦ ਜਾਨ ਹੈ, ਇਹ ਸਿੱਖੀ ਸਾਡੀ ਹੈ ਪਹਿਚਾਨ। ਮਰ ਜਾਈਏ ਲੱਖ ਵਾਰੀ ਭਾਵੇਂ, ਸਾਨੂੰ ਸਿੱਖ ਹੋਣ ਤੇ ਮਾਣ। ਕੀ ਲਾਲਚ ਅਤੇ ਡਰਾਵੇ ਤੇਰੇ, ਲਾ ਜ਼ੋਰ ਵਜ਼ੀਰੇ ਸਾਰਾ ਤੈਂ। ਦਸਮੇਸ਼ ਪਿਤਾ ਦੇ ਲਾਲਾਂ ਦਾ ਕਿਵੇਂ ਕਰਜ਼ ਉਤਾਰਾਂ ਮੈਂ।
ਹੌਲੀ ਹੌਲੀ ਕੰਧ ਚਣੇਂਦੀ ਸਿਰ ਤਾਈਂ ਜਦ ਆਈ ਸੀ। ਜ਼ੋਰਾਵਰ ਸਿੰਘ ਫਤਿਹ ਸਿੰਘ ਨੇ ਗੱਜ ਕੇ ਫਤਿਹ ਬੁਲਾਈ ਸੀ। ਮੱਧਮ ਪੈ ਗਏ ਬੋਲ ਦੋਹਾਂ ਦੇ, ਬਸ ਦਿਸਿਆ ਇੱਕ ਲਿਸ਼ਕਾਰਾ ਏ। ਦਸਮੇਸ਼ ਪਿਤਾ ਦੇ ਲਾਲਾਂ ਦਾ ਕਿਵੇਂ ਕਰਜ਼ ਉਤਾਰਾਂ ਮੈਂ। ਦਸਮੇਸ਼ ਪਿਤਾ ਦੇ ਲਾਲਾਂ ਦਾ ਕਿਵੇਂ ਕਰਜ਼ ਉਤਾਰਾਂ ਮੈਂ। ਉਹ ਮੇਰੇ ਵੀਰੇ ਮੈਂ ਉਹਨਾਂ ਦਾ ਜਦ ਕਦੀ ਅਹਿਸਾਸ ਕਰਾਂ, ਅਮਰ ਦੀ ਜ਼ਿੰਦਗੀ ਭਰੀ ਵਿਕਾਰਾਂ, ਸਨਮੁਖ ਹੋ ਕੇ ਕਿੰਜ ਖੜਾਂ। ਕੰਨੀ ਗੂੰਜਣ ਬੋਲ ਗੁਰਾਂ ਦੇ, ਹਲੂਣਾ ਦਿੰਦੇ ਬੋਲ ਗੁਰਾਂ ਦੇ, ਪੁੱਤ ਪੰਥ ਤੋਂ ਵਾਰਾਂ ਮੈਂ। ਦਸਮੇਸ਼ ਪਿਤਾ ਦੇ ਲਾਲਾਂ ਦਾ ਕਿਵੇਂ ਕਰਜ਼ ਉਤਾਰਾਂ ਮੈਂ। ਦਸਮੇਸ਼ ਪਿਤਾ ਦੇ ਲਾਲਾਂ ਦਾ ਕਿਵੇਂ ਕਰਜ਼ ਉਤਾਰਾਂ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।